ਜ਼ਿਲ੍ਹਾ ਬਾਰ ਐਸੋਸੀਏਸ਼ਨ ਬਰਨਾਲਾ ਵੱਲੋਂ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਜ਼ਿਲ੍ਹਾ ਕਚਹਿਰੀਆਂ ਵਿਖੇ ਸ੍ਰੀ ਰਮਾਇਣ ਦੇ ਪਾਠ ਆਰੰਭ ਕੀਤੇ ਗਏ ਸਨ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ। ਪੰਡਤ ਮਨੀਸ਼ੀ ਦੱਤ ਸ਼ਰਮਾ ਦੀ ਭਜਨ ਮੰਡਲੀ ਵੱਲੋਂ ਭਜਨ ਕੀਤਾ ਗਿਆ ਅਤੇ ਪੰਡਤ ਮਨੀਸ਼ ਅਤੇ ਸੁਰੇਸ਼ ਵੱਲੋਂ ਪਾਠ ਦੇ ਭੋਗ ਪਾਏ ਗਏ ਸਨ। ਇਸ ਉਪਰੰਤ ਜ਼ਿਲ੍ਹਾ ਸੈਸ਼ਨ ਜੱਜ ਸ਼੍ਰੀਮਤੀ ਅੰਸ਼ੁਲ ਬੇਰੀ, ਪ੍ਰਿੰਸੀਪਲ ਜੱਜ ਫੈਮਿਲੀ ਕੋਰਟ ਸ਼੍ਰੀ ਦੀਪਕ ਕੁਮਾਰ ਚੌਧਰੀ, ਐਡੀਸ਼ਨਲ ਜੱਜ ਸ਼੍ਰੀ ਰਮੇਸ਼ ਕੁਮਾਰ ਗੁਪਤਾ, ਸੈਸ਼ਨ ਜੱਜ ਸ਼੍ਰੀ ਬਿਕਰਮਜੀਤ ਸਿੰਘ, Chief Judicial Magistrate First Class Sonali Singh, Additional Judicial Magistrate Shri Manish Garg, Judicial Magistrate First Class Shri Sudhir Kumar, Judicial Magistrate First Class Shri Anupam Gupta, Judicial Magistrate First Class Niharika Singla, Judicial Magistrate First Class Abhishek Pathak, Judicial Magistrate First Class Miss Gitanshu, Chief Judicial Magistrate Shri Madan Lal, ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਬਰਨਾਲਾ ਹਾਜ਼ਰ ਸਨ। ਇਸ ਮੌਕੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਪੰਕਜ ਬਾਂਸਲ ਨੇ ਦੱਸਿਆ ਕਿ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਇਹ ਧਾਰਮਿਕ ਸਮਾਗਮ ਕਰਵਾਇਆ ਗਿਆ ਸੀ, ਤਾਂ ਜੋ ਇਹ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ।
ਮੈਂ ਪੰਕਜ ਬਾਂਸਲ ਐਡਵੋਕੇਟ, ਪ੍ਰਧਾਨ ਜ਼ਿਲ੍ਹਾ ਬਾਰ ਐਸੋਸੀਏਸ਼ਨ ਬਰਨਾਲਾ। ਅੱਜ ਇੱਥੇ ਸਾਡੇ ਬਾਰ 'ਚ ਨਵੇਂ ਸਾਲ ਦੀ ਆਮਦ 'ਤੇ ਸਾਰੀ ਸਮੁੱਚੀ ਬਾਰ ਵੱਲੋਂ, ਜੁਡੀਸ਼ੀਅਲ ਸਟਾਫ ਵੱਲੋਂ, ਜੁਡੀਸ਼ੀਅਲ ਅਫਸਰਾਂ ਵੱਲੋਂ, ਐਸਐਸਪੀ ਆਫਿਸ ਵੱਲੋਂ, ਕੰਜ਼ਿਊਮਰ ਫੋਰਮ ਵੱਲੋਂ ਰਮਾਇਣ ਜੀ ਦਾ ਪਾਠ ਸਰਬ ਸਾਂਝੇ ਤੌਰ ਤੇ ਰਖਵਾਇਆ ਗਿਆ, ਜੋ ਕੱਲ੍ਹ ਪ੍ਰਕਾਸ਼ ਹੋਇਆ ਤੇ ਅੱਜ ਉਸ ਦੇ ਭੋਗ ਪਾਇਆ ਗਿਆ ਤੇ ਉਸ ਤੋਂ ਬਾਅਦ ਚੋਂ ਅਟੁੱਟ ਲੰਗਰ ਵਰਤਾਇਆ ਗਿਆ। ਇਹ ਰਮਾਇਣ ਦਾ ਪਾਠ ਨਵੇਂ ਸਾਲ ਦੀ ਆਮਦ ਤੇ ਕਿ ਤਾਂ ਜੋ ਸਾਡਾ ਸਾਰਾ ਸਾਲ, ਨਵਾਂ ਸਾਲ ਜੋ ਹੈ, ਖੁਸ਼ੀਆਂ ਤੇ ਸੁੱਖ ਸਮਰਿੱਧੀ ਭਰਾ, ਤੰਦਰੁਸਤ ਰਹੇ ਸਾਰਿਆਂ ਲਈ, ਸਾਰਿਆਂ ਨੂੰ ਖੁਸ਼ੀਆਂ ਰੱਬ ਦੇ ਰੂਪ 'ਚ, ਆਸ਼ੀਰਵਾਦ ਰੂਪ 'ਚ ਖੁਸ਼ੀਆਂ, ਤੰਦਰੁਸਤੀ ਤੇ ਤਰੱਕੀਆਂ ਬਖਸ਼ੇ।
ਪੱਤਰਕਾਰ ਧਰਮਪਾਲ ਸਿੰਘ ਵੱਲੋਂ ਵਿਸ਼ੇਸ਼ ਰਿਪੋਰਟ।